ਹੈਲੋ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇੱਕ ਹੋਰ ਨਿਊ ਵੀਡੀਓ 'ਚ। ਤਾਂ ਅੱਜ ਆਪਾਂ ਆਏ ਹਾਂ ਗੁਰੂ ਨਾਨਕ ਮੋਟਰਸ, ਜੋ ਕਿ ਹੈ jalandhar ਸਿਟੀ 'ਚ। ਤੁਹਾਡੇ ਲਈ ਬਹੁਤ ਸਾਰੀਆਂ ਵਧੀਆ ਵਧੀਆ ਸੋਹਣੀਆਂ ਕਾਰਾਂ ਲੈ ਕੇ ਆਏ ਹਾਂ। ਤੇ ਅੱਜ ਸਾਡੇ ਨਾਲ ਨੇ ਹਨੀ ਭਾਜੀ ਗੁਰੂ ਨਾਨਕ ਮੋਟਰਸ ਤੋਂ। ਭਾਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ, ਹੋਰ ਕੀ ਹਾਲ, ਠੀਕ ਹੋ ਜੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ। ਹਨੀ ਭਾਜੀ, ਇਸ ਵਾਰ ਦਾ ਸਟਾਕ।
ਤੁਹਾਡੀ ਜਿਹੜੀ ਪਿਛਲੀ ਵੀਡੀਓ ਬਣਾਈ ਨਾ, ਉਹਦਾ ਵਿਊ ਸਾਨੂੰ ਬਹੁਤ ਅੱਛੇ ਮਿਲੇ ਆ ਤੇ ਬਹੁਤ ਵਧੀਆ ਰਿਸਪੌਂਸ ਮਿਲੇ ਆ। Thank you ਭਾਈ ਤੁਹਾਡਾ ਬਹੁਤ ਬਹੁਤ।
Welcome ਭਾਜੀ, welcome.
ਹਾਂਜੀ
ਦੋਸਤੋ, ਦੇਖ ਸਕਦੇ ਹੋ ਕਾਰਾਂ ਸਾਰੀਆਂ ਚੇਂਜ ਹੈ। ਪਿਛਲੀ ਵਾਰ ਤੁਹਾਨੂੰ ਕਈ ਸਾਰੇ ਆਪਸ਼ਨ ਦਿਖਾਏ ਸੀ, ਸਭ ਵਿਕ ਗਏ ਹੈ, ਨਵੇਂ ਨਵੇਂ ਆਪਸ਼ਨ ਆਏ ਹੈ। ਹਨੀ ਭਾਜੀ, ਕਿਹੜੀ ਗੱਡੀ ਤੋਂ ਸਟਾਰਟ ਕਰੀਏ?
ਸਰ, fortuner 2012 ਮੈਨੂਅਲ ਹੈ, ਬਹੁਤ ਨਵੀਂ ਐਕਸਟਰਾ ਕਾਰ ਹੈ। ਆਫਟਰ ਮਾਰਕੀਟ ਟਾਇਰ ਵਾਲੇ ਲੱਗੇ ਆ, ਬਹੁਤ ਮਹਿੰਗੇ ਟਾਇਰ ਵਾਲੇ ਲੱਗੇ ਇਹਨੂੰ।
Fortuner 2012, after market alloy ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ, ਟਾਇਰ ਦੀ ਕੰਡੀਸ਼ਨ ਦੇਖ ਲਓ, ਨਿਊ ਸ਼ੇਪ ਦੀ ਕਾਰ ਹੈ।
ਬਹੁਤ ਨਵੀਂ ਕਾਰ ਹੈ, ਬੋਡੀ ਆਲ ਓਰੀਜਨਲ ਹੈ, ਨਵੀਂ ਨਿਕੋਰ ਕਾਰ ਹੈ, ਫਸਟ ਓਨਰ ਹੈ,
ਤੇ ਭਾਜੀ, ਆਟੋਮੈਟਿਕ ਮੈਨੂਅਲ ਹੈ?
ਮੈਨੂਅਲ ਹੈ ਭਾਜੀ।
ਪ੍ਰਾਈਸ ਕਾਰ ਦਾ?
ਪ੍ਰਾਈਸ ਇਹਦੀ ਡਿਮਾਂਡ ਹੈਗੀ 12.25 ਲੱਖ ਰੁਪਏ ਦੀ।
12.25 ਲੱਖ ਰੁਪਇਆ, ਔਨ ਟੇਬਲ ਨੈਗੋਸ਼ੀਏਬਲ ਹੋ ਜਾਏਗਾ।
ਹਾਂਜੀ ਹਾਂ, ਕਰਾ ਦਾਂਗੇ, ਮਾਨ ਤਾਂ ਜੋ ਹੈ ਕਰਾ ਦਾਂਗੇ ਵੱਧ ਤੋਂ ਵੱਧ।
ਬਹੁਤ ਵਧੀਆ ਜੀ। ਅਗਲੀ ਗੱਡੀ Ford Endeavour
Ford Endeavour 3.2 automatic 2018 model ਹੈ, ਬਹੁਤ ਨਵੀਂ ਐਕਸਟਰਾ ਕਾਰ ਹੈ ਭਾਜੀ।
3.2 ਆਟੋਮੈਟਿਕ 2018, ਲੁਧਿਆਣੇ ਦਾ ਨੰਬਰ ਹੈ, ਵਾਈਟ ਕਲਰ ਦੀ ਕਾਰ ਹੈ ਜਿਹੜੀ ਤੁਹਾਨੂੰ ਪਸੰਦ ਹੈ।
ਹਾਂਜੀ
ਟਾਇਰਸ ਦੇਖ ਸਕਦੇ ਹੋ, 3.2 ਦੀ ਬੈਜਿੰਗ ਹੈ, 6 ਸਪੀਡ ਆਟੋ 'ਚ, ਵਧੀਆ ਕਾਰ, ਵੈਲ ਮੇਨਟੇਨਡ ਕਾਰ। ਭਾਜੀ, ਪ੍ਰਾਈਸ ਕੀ ਰਹੇਗਾ?
ਭਾਈ, ਬਹੁਤ ਐਕਸਟਰਾ ਕਾਰ ਹੈ, ਆਲ ਓਰੀਜਨਲ ਹੈ। ਇਹ ਤੁਹਾਨੂੰ ਕਾਰ ਮਿਲ ਜੇਗੀ 25,50,000 ਰੁਪਏ ਦੀ ਡਿਮਾਂਡ ਹੈ ਭਾਜੀ ਇਹਦੀ, ਬਾਕੀ ਥੋੜਾ ਬਹੁਤ ਮਾਨ ਤਾਨ ਭਰਾਵਾਂ ਦਾ ਕਰਾ ਦਾਂਗੇ।
ਭਾਜੀ, ਇੱਕ ਚੀਜ਼ ਮੈਂ ਦੇਖੀ, ਗੁਰੂ ਨਾਨਕ ਮੋਟਰ ਦੇ ਰੇਟ ਬੜੇ ਰੀਜ਼ਨੇਬਲ ਆ। ਮਾਰਕੀਟ 'ਚ ਆਪਾਂ ਆਨਲਾਈਨ ਦੇਖਦੇ ਹਾਂ 29 ਲੱਖ, 30 ਲੱਖ ਰੁਪਇਆ।
ਭਾਜੀ ਪਤਾ ਹੀ ਗੱਲ ਹੈ, ਵੱਧ ਮੰਗਾਂਗੇ ਫਾਇਦਾ ਕੋਈ ਨਹੀਂ, ਫਿਰ ਤੁਸੀਂ ਆਣਾ ਨਹੀਂ ਵੀਡੀਓ ਦੇਖ ਕੇ, ਤੇ ਵੀਡੀਓ ਬਣਾਉਂਦਾ ਕੋਈ ਤੁੱਕ ਵੀ ਨਹੀਂ ਬੰਦਾ ਫਿਰ, ਹੈ ਨਾ।
ਬਿਲਕੁਲ ਜੀ। ਤੇ ਲੋਨ ਹੋ ਜਾਏਗਾ?
ਲੋਨ ਜਿੰਨਾ ਤੋਂ ਤੁਸੀਂ ਕਹੋਗੇ ਵੱਧ ਤੋਂ ਵੱਧ ਕਰਾ ਦਾਂਗੇ, ਬਾਕੀ ਤੁਹਾਡੇ ਪੇਪਰ ਜਿੱਦਾਂ ਦੇ ਹੈਗੇ ਉਸ ਹਿਸਾਬ ਨਾਲ ਆਪਾਂ ਲੋਨ ਤੁਹਾਨੂੰ ਫੈਸਿਲਿਟੀ ਦੇ ਦਾਂਗੇ।
ਬਹੁਤ ਵਧੀਆ। ਦੋਸਤੋ, ਇੱਕ ਹੋਰ ਗੱਡੀ ਲੈ ਕੇ ਆਏ ਆ ਭਾਜੀ, ਪਜੈਰੋ ਸਪੋਰਟ। ਇਹ ਉਹਨਾਂ ਲਈ ਹੈ ਜਿਹੜੇ fortuner endeavour ਦੇ ਬਾਅਦ ਹੋਰ ਰਫ ਐਂਡ ਟਫ ਯੂਜ਼ ਕਰਨਾ ਚਾਹੁੰਦੇ ਆ, ਤਾਂ ਪਜੈਰੋ ਸਪੋਰਟ ਆਪਸ਼ਨ।
ਇਹ ਭਾਈ ਜਿਨ੍ਹਾਂ ਨੇ ਆਫ ਰੋਡਿੰਗ ਕਰਨੀ ਹੁੰਦੀ ਨਾ, ਪਜੈਰੋ ਸਪੋਰਟਸ ਬਹੁਤ ਪਸੰਦ ਕਰਦੇ ਆ।
ਲੁਧਿਆਣੇ ਦਾ ਨੰਬਰ ਹੈ।
ਇਹ ਪਜੈਰੋ ਸਪੋਰਟਸ ਨਿਊ ਸ਼ੇਪ ਹੈ, 2013 ਮਾਡਲ ਹੈ। ਇਹ ਕਾਰ 8 ਲੱਖ ਰੁਪਏ ਡਿਮਾਂਡ ਹੈ, ਬਾਕੀ ਥੋੜਾ ਬਹੁਤ ਨੈਗੋਸ਼ੀਏਸ਼ਨ ਕਰਾ ਦਾਂਗੇ। 4x4 ਹੈ, ਮੈਨੂਅਲ 4x4 ਭਾਜੀ।
ਆਟੋ ਹੈ, ਮੈਨੂਅਲ ਹੈ? ਮੈਨੂਅਲ 4x4 ਕਾਰ ਹੈ।
ਅੰਦਰੋਂ ਇੰਟੀਰੀਅਰ ਦਿਖਾਓ, ਨਵੀਂ ਸ਼ੇਪ ਦੀ ਹੈ, ਨਵੇਂ ਡੈਸ਼ਬੋਰਡ ਵਾਲੀ ਹੈ।
ਆਹ ਦੇਖੋ ਦੋਸਤੋ, ਦੇਖ ਲਓ ਇੱਕ ਵਾਰ ਕਾਰ ਦਾ ਇੰਟੀਰੀਅਰ। ਸਕਰੀਨ ਅਲੱਗ ਤੋਂ ਫਿੱਟ ਹੈ। 7 ਸੀਟਰ ਕਾਰ ਹੈ, ਚਾਹੇ ਆਫ ਰੋਡਿੰਗ ਕਰੋ, ਚਾਹੇ ਫੈਮਿਲੀ ਨੂੰ ਬਿਠਾ ਕੇ ਲੌਂਗ ਟ੍ਰਿਪ ਤੇ ਜਾਓ, ਅੱਛੀ ਕਾਰ ਹੈ, ਪਰਫਾਰਮੈਂਸ ਵਾਲੀ ਕਾਰ ਹੈ ਔਰ ਜਿਨ੍ਹਾਂ ਨੇ ਪਜੈਰੋ ਚਲਾਈ ਹੈ, ਉਹ ਇਸ ਬਾਰੇ ਜਾਣਦੇ ਆ।
ਭਾਜੀ ਪਤਾ ਹੀ ਗੱਲ ਹੈ, ਬਹੁਤ ਐਕਸਟਰਾ ਕਾਰ, ਇੰਨੇ ਵਧੀਆ ਬਜਟ 'ਚ SUV ਬਹੁਤ ਔਖੀ ਲੱਭਦੀਆਂ।
ਬਿਲਕੁਲ ਜੀ।
ਹਾਂਜੀ
ਚੱਲਦੇ ਆ ਮਹਿੰਦਰਾ XUV 700 ਤੇ, ਜੋ ਕਿ ਤੁਹਾਡੇ
ਭਾਜੀ, ਇਹ ਤੇ ਜਿਹਨੇ ਨਵੀਂ ਪਰਚੇਜ਼ ਕਰਨੀ ਹੈ ਉਹਦੇ ਵਾਸਤੇ ਆਈ ਹੈ ਕਾਰ, ਠੀਕ ਹੈ ਜੀ। 2022 ਮਾਡਲ ਹੈ, ਪਰ ਇਹ 'ਚ ਤੁਹਾਡੀ ਸੇਵਿੰਗ ਕਾਫੀ ਕਰਾ ਦਾਂਗੇ ਆਪਾਂ।
ਕਿੰਨੀ ਸੇਵਿੰਗ ਹੋ ਜਾਏਗੀ ਭਾਜੀ?
ਸੇਵਿੰਗ ਜਿੱਦਾਂ ਨਵੀਂ ਪੈਂਦੀ 28 ਲੱਖ ਰੁਪਏ ਦੀ ਪੈ ਜਾਂਦੀ ਹੈ ਨਾ, ਇਹਦੀ 22.5 ਲੱਖ ਰੁਪਏ ਤੁਹਾਨੂੰ ਕਾਰ ਲੈ ਦਾਂਗੇ।
2022 ਮਾਡਲ।
2022, ਚੱਲੀ ਸਿਰਫ 25,000 ਕਿਲੋਮੀਟਰ ਹੈ, ਬੰਪਰ ਟੂ ਬੰਪਰ ਓਰੀਜਨਲ ਹੈ। ਕਾਰ ਖੋਲ ਕੇ ਦੇਖੋ, ਬਿਲਕੁਲ ਬ੍ਰਾਂਡ ਨਿਊ ਕਾਰ ਹੈ।
ਤੇ ਇਹ AX7 luxury model ਹੈ ਆਟੋਮੈਟਿਕ 'ਚ।
ਹਾਂਜੀ, ਚੈੱਕ ਕਰੋ ਭਾਈ, ਬਿਲਕੁਲ ਸ਼ੋਰੂਮ ਕਾਰ ਹੈ।
ਆਹ ਦੇਖ ਲਓ ਕਾਰ ਦੀ ਕੰਡੀਸ਼ਨ, ਸਕਰੀਨ ਇਦਾਂ ਆਉਂਦੀ ਹੈ।
ਇਹ 'ਚ ਤੁਹਾਡਾ ਪੈਨਾਰਾਮਿਕ ਸਨਰੂਫ ਆ ਜਾਏਗਾ, ਲੈਦਰ ਸੀਟਸ ਆ ਜਾਣਗੀਆਂ, ਫੁੱਲੀ ਆਟੋ ਆ ਜਾਏਗੀ। ਇਹਦਾ ਡੈਸ਼ਬੋਰਡ ਤੇ ਜਿਹੜੀ ਸਕਰੀਨ ਦਿਖਾਓ ਕਸਟਮਰ ਨੂੰ ਕਿੰਨੀ ਹੈ, ਲਗਜ਼ਰੀ ਹੈ।
ਬਹੁਤ ਵਧੀਆ, ਜਿਹੜਾ ਐਸ ਕਲਾਸ ਦੀ ਸਕਰੀਨਸ ਹੁੰਦੀ ਨਾ, ਸੇਮ ਉਹੀ ਚੀਜ਼ ਹੈ ਕਾਰ ਦੀ।
ਹਾਂਜੀ।
ਟਾਇਰਸ ਤੁਸੀਂ ਦੇਖ ਸਕਦੇ ਹੋ ਤੇ ਭਾਈ ਨੇ ਤੁਹਾਨੂੰ ਪ੍ਰਾਈਸ ਆਲਰੇਡੀ ਦੱਸਤਾ ਹੋਇਆ।
ਬ੍ਰਾਂਡ ਨਿਊ ਭਾਜੀ, ਬ੍ਰਾਂਡ ਨਿਊ। ਬਸ ਇਹ ਹੈ ਕਿ ਤੁਸੀਂ ਨਵੀਂ ਲੈਣ ਜਾ ਰਹੇ ਹੋ, ਗੁਰੂ ਨਾਨਕ ਮੋਟਰ ਤੇ ਵਿਜ਼ਿਟ ਕਰੋ, ਤੁਹਾਡਾ ਅਸੀਂ ਸੇਵਿੰਗ ਕਾਫੀ ਕਰਾ ਦਾਂਗੇ ਭਾਜੀ। ਤੇ ਪਲੱਸ ਅਸੀਂ ਲੋਨ ਵੀ ਕਰਾ ਦਾਂਗੇ।
ਬਹੁਤ ਵਧੀਆ ਭਾਈ,
ਡਾਊਨ ਪੇਮੈਂਟ ਜੇ ਤੁਹਾਡੇ ਕੋਲ ਘੱਟ ਹੈ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਆਓ, ਵਿਜ਼ਿਟ ਕਰੋ, ਵੱਧ ਤੋਂ ਵੱਧ ਤੁਹਾਡਾ ਲੋਨ ਵੀ ਕਰਾ ਦਾਂਗੇ।
ਬਹੁਤ ਵਧੀਆ।
ਹਾਂਜੀ।
ਨੈਕਸਟ ਕਾਰ ਮਹਿੰਦਰਾ Thar,
Mahindra Thar 2021 model ਹੈ ਭਾਜੀ।
2021 ਮਾਡਲ Thar, ਕੰਡੀਸ਼ਨ ਤੁਸੀਂ ਟਾਇਰਸ ਦੀ ਔਰ ਅਲੋਇਜ਼ ਦੀ ਦੇਖ ਸਕਦੇ ਹੋ।
ਹਾਂਜੀ। ਇਹ ਮੈਨੂਅਲ ਚ 4x4 ਹੈ ਜੀ।
Manual 4x4, red with black interior, ਨਾਲ ਰੈੱਡ ਸਟ੍ਰਿਪਿੰਗ ਹੈ ਕਾਰ ਦੇ। ਸੀਟ ਕਵਰ ਤੁਸੀਂ ਦੇਖ ਲਓ, ਕਾਫੀ ਮੈਚਿੰਗ ਕੀਤੀ ਹੋਈ ਹੈ। ਸੋਹਣੀ ਕਾਰ ਹੈ, ਅੱਛੀ ਕਾਰ ਹੈ।
ਭਾਈ, ਅੱਜ ਦੀ ਡੇਟ 'ਚ ਨਵੀਂ ਲੈਣ ਜਾਓਗੇ ਤੁਹਾਨੂੰ 20 ਲੱਖ ਰੁਪਏ ਦੀ ਪੈ ਜਾਂਦੀ ਹੈ ਨਾ, ਔਨ ਰੋਡ 20 ਲੱਖ ਰੁਪਏ ਦੀ ਕਾਰ ਪੈ ਜਾਂਦੀ ਹੈ। ਇਹ 'ਚ ਤੁਹਾਡੀ ਸੇਵਿੰਗ ਕਾਫੀ ਹੋ ਜਾਏਗੀ। ਇਹ ਤੁਹਾਨੂੰ ਕਾਰ ਮਿਲ ਜੇਗੀ 14,75,000 ਰੁਪਏ ਦੀ।
14,75,000 ਦੀ।
ਹਾਂਜੀ ਭਾਈ, ਐਸਯੂਵੀ 700 ਤੋਂ ਬਾਅਦ ਤੁਹਾਨੂੰ ਦਿਖਾ ਰਿਹਾ ਨੋਵਾ ਕਾਰ, 2018 ਮਾਡਲ, 20 ਮਾਡਲ ਹੈ। ਬਹੁਤ ਐਕਸਟਰਾਆਰਡੀਨਰੀ ਕਾਰ ਹੈ। ਅੰਦਰ ਇੰਟੀਰੀਅਰ ਦਿਖਾਓ ਕਸਟਮਰ ਨੂੰ, ਬਹੁਤ ਐਕਸਟਰਾਆਰਡੀਨਰੀ ਕਾਰ ਹੈ ਤੇ ਬਹੁਤ ਹੀ ਘੱਟ ਰੀਜ਼ਨੇਬਲ ਰੇਟ 'ਤੇ ਤੁਹਾਨੂੰ ਕਾਰ ਲੈ ਦਾਂਗੇ।
2018 ਮਾਡਲ, 20 ਮਾਡਲ ਕਾਰ ਹੈ, ਅਲੋਏ ਵੀਲਸ ਕੰਪਨੀ ਵਾਲੇ ਹੈ, ਮੈਨੂਅਲ ਟਰਾਂਸਮਿਸ਼ਨ ਆਉਂਦਾ ਹੈ। ਇਹ ਵਾਲਾ ਆਪਸ਼ਨ ਕੁਛ ਐਦਾਂ ਦਾ ਦਿਖਦਾ ਹੈ ਇੰਟੀਰੀਅਰ, ਤੁਸੀਂ ਦੇਖ ਸਕਦੇ ਹੋ।
20 ਮਾਡਲ ਹੈ, ਮੈਨੂਅਲ ਚ ਆਂਦੀ ਭਾਜੀ।
ਆਹ ਦੇਖੋ, ਅੱਛੀ ਵੈਲ ਮੇਨਟੇਨ ਕਾਰ ਹੈ। ਭਾਜੀ, ਕਿੰਨੇ ਕਿਲੋਮੀਟਰ ਡਰਿਵਨ ਗੱਡੀ ਹੈ?
ਚੱਲੀ ਭਾਜੀ 1.5 ਲੱਖ ਕਿਲੋਮੀਟਰ ਹੈ, ਕੰਪਨੀ ਰਿਕਾਰਡ ਹੈ, ਕੋਈ ਮੀਟਰ ਬੈਕ ਨਹੀਂ ਹੈ। ਕਿਉਂਕਿ ਅਸੀਂ ਕਹਿ ਕੇ ਦਿੰਦੇ ਆ ਜਿਹੜੀ ਚੀਜ਼ ਦਿੰਦੇ ਆ ਕਸਟਮਰ ਨੂੰ, ਹੈ ਨਾ।
1.5 ਲੱਖ ਚੱਲੀ ਹੈ।
ਹਾਂਜੀ, 1.5 ਲੱਖ ਚੱਲੀ ਹੈ ਜੀ।
ਓਨਰ ਫਸਟ ਹੈ, ਸੈਕਿੰਡ ਹੈ?
ਫਸਟ ਓਨਰ ਹੈ, 20 ਮਾਡਲ ਹੈ, ਆਲ ਓਰੀਜਨਲ ਹੈ, ਬੰਪਰ ਟੂ ਬੰਪਰ। ਮਾਈਨਰ ਸ਼ਾਇਦ ਇੱਕ ਅੱਧਾ ਕੋਈ ਸਕ੍ਰੈਚ ਹੋਏ ਬੰਪਰ ਤੇ, ਮਾੜੀ ਮੋਟੀ ਨੁੱਕਰ ਹੋਵੇ ਪੇਂਟ, ਕੋਈ ਕਹਿ ਨਹੀਂ ਸਕਦੇ ਆਪਾਂ।
ਤੇ ਪ੍ਰਾਈਸ ਕੀ ਦੱਸਿਆ ਸੀਗਾ?
ਪ੍ਰਾਈਸ ਭਾਈ ਮੰਗਦੇ ਤੇ ਇਹਦਾ 17.5, ਬਾਕੀ ਥੋੜਾ ਬਹੁਤ ਨੈਗੋਸ਼ੀਏਸ਼ਨ ਕਰਾ ਦਾਂਗੇ। ਕੋਸ਼ਿਸ਼ ਕਰਾਂਗੇ ਤੁਹਾਡੀ ਪੂਰੇ ਪੂਰੇ ਤੇ ਕਰਾ ਦਾਂਗੇ।
ਬਹੁਤ ਵਧੀਆ, ਲੋਨ ਹੋ ਜਾਏਗਾ?
ਲੋਨ ਜਿੰਨਾ ਕੋਈ ਕਰਾ ਦਾਂਗੇ।
ਜੋ ਪੇਪਰ ਦੱਸੇ ਸੀ, ਆਧਾਰ ਕਾਰਡ, ਪੈਨ ਕਾਰਡ।
ਭਾਈ, ਆਧਾਰ card, PAN card, salary slip, return ਥੋੜਾ ਬਹੁਤ ਹੁੰਦੀਆਂ ਨਾਰਮਲ, ਹਰ ਬੰਦਾ ਪੂਰੀਆਂ ਕਰ ਦਿੰਦਾ।
ਬਹੁਤ ਵਧੀਆ ਜੀ। ਨੈਕਸਟ ਗੱਡੀ ਕੀਆ ਸੈਲਟੋਸ,
ਭਾਈ, ਕੀਆ ਸੈਲਟੋਸ 2019 ਮਾਡਲ ਹੈ, ਠੀਕ ਹੈ ਜੀ, ਟੋਪ ਵਾਲਾ ਮਾਡਲ ਹੈ।
2019 ਟੌਪ ਮਾਡਲ ਕਾਰ ਹੈ।
ਹਾਂਜੀ।
ਟਾਇਰਸ ਔਰ ਅਲੋਏ ਵੀਲਸ ਦੀ ਕੰਡੀਸ਼ਨ ਤੁਸੀਂ ਦੇਖ ਲਓ। ਆਟੋਮੈਟਿਕ ਕਾਰ ਹੈ।
ਹਾਂਜੀ, ਆਟੋ ਹੈ, ਆਟੋ ਭਾਜੀ।
ਬਹੁਤ ਵਧੀਆ ਦੋਸਤੋ, ਤੁਹਾਡੇ ਲਈ ਜਲੰਧਰ ਸ਼ਹਿਰ 'ਚ ਵਧੀਆ ਆਪਸ਼ਨ ਰਹਿਣ ਵਾਲਾ ਹੈ। ਆਟੋਮੈਟਿਕ ਕਾਰ ਹੈ, ਈਜ਼ੀ ਟੂ ਡਰਾਈਵ ਹੈ। ਇੰਟੀਰੀਅਰ ਤੁਸੀਂ ਦੇਖ ਲਓ। ਤੇ ਹਨੀ ਭਾਜੀ, ਕਾਰ ਦਾ ਪ੍ਰਾਈਸ ਕਿੰਨਾ ਰਹਿਣ ਵਾਲਾ ਹੈ?
ਪ੍ਰਾਈਸ ਭਾਜੀ, ਨਵੀਂ ਲੈਣ ਜਾਓਗੇ ਤੇ ਤੁਹਾਨੂੰ ਪੈਂਦੀ 16.5 ਲੱਖ ਦੀ ਹੈ ਨਾ ਕਾਰ।
16.5 ਲੱਖ ਰੁਪਏ ਦੀ।
16.5 ਦੀ ਪੈ ਜਾਂਦੀ ਹੈ। ਆਪਣੇ ਕੋਲ ਤੁਹਾਨੂੰ ਕਾਰ ਮਿਲ ਜਾਏਗੀ, 11.5 ਲੱਖ ਰੁਪਏ ਡਿਮਾਂਡ ਹੈ, ਬਾਕੀ ਥੋੜਾ ਬਹੁਤ ਮਾਨਤਾਨ ਔਨ ਟੇਬਲ ਕਰਾ ਦਾਂਗੇ।
ਕਿਹੜਾ ਮਾਡਲ ਦੱਸਿਆ ਸੀ ਭਾਜੀ?
2019 model, diesel.
ਕਾਫੀ ਰੀਜ਼ਨੇਬਲ ਪ੍ਰਾਈਸ ਤੇ ਗੱਡੀ ਦੇ ਰਹੇ ਹੋ।
ਭਾਜੀ, ਰੀਜ਼ਨੇਬਲ ਤਾਂ ਹੀ ਤੁਸੀਂ ਆਏ ਹੋ ਸਾਡੇ ਕੋਲ।
ਬਿਲਕੁਲ ਜੀ। ਅੱਗੇ ਇੱਕ ਹੋਰ ਮਹਿਰੂਨ ਕਲਰ ਸ਼ੈਂਪੇਨ
ਇਹ 2018 ਨਿਕਲੀ 19 ਚ, Z model ਭਾਜੀ। ਹਾਂਜੀ।
Z model Innova Crysta, Jalandhar ਦਾ ਨੰਬਰ, ਵਾਈਨ ਕਲਰ ਕਾਰ ਹੈ, ਜੋ ਮਹਿਰੂਨ ਵੀ ਆਪਾਂ ਕਹਿ ਦਿੰਦੇ ਇਹਨੂੰ ਕਈ ਵਾਰ।
ਹਾਂਜੀ।
ਠੀਕ ਹੈ, Z ਹੈ ਤਾਂ ਤੁਸੀਂ ਜਾਣਦੇ ਹੋ, ਫੀਚਰਸ ਸਾਰੇ ਇਸ 'ਚ ਕੰਪਲੀਟ ਹੈ ਕਾਰ 'ਚ। ਇੰਟੀਰੀਅਰ ਤੁਸੀਂ ਕਾਰ ਦਾ ਦੇਖ ਲਓ, ਆਟੋਮੈਟਿਕ ਟਰਾਂਸਮਿਸ਼ਨ ਹੈ, ਅੱਛੀ ਵੈਲ ਮੇਨਟੇਨ ਕਾਰ ਹੈ। ਹਨੀ ਭਾਜੀ, ਕਾਰ ਦਾ ਕੀ ਪ੍ਰਾਈਸ ਦੇ ਰਹੇ ਹੋ?
ਭਾਜੀ, ਇਹਦਾ ਤੁਹਾਨੂੰ ਪ੍ਰਾਈਸ ਲੱਗ ਜਾਏਗਾ, 2019 ਚ ਨਿਕਲੀ, ਮਾਡਲ 18, Z model ਹੈ, ਆਟੋ ਚ ਟੌਪ ਵੇਰੀਐਂਟ ਹੈ। ਇਸ ਤੋਂ ਉੱਪਰ ਕੋਈ ਮਾਡਲ ਨਹੀਂ ਆਉਂਦਾ। ਨਵੀਂ 32.5 ਲੱਖ ਦੀ ਪੈਂਦੀ ਹੈ। ਆਪਾਂ ਨੂੰ ਇਹ ਕਾਰ ਮਿਲ ਜਾਏਗੀ, 17.5 ਡਿਮਾਂਡ ਹੈ, ਬਾਕੀ ਥੋੜਾ ਬਹੁਤ ਜਿੰਨਾ ਮੌਕੇ ਤੇ ਹੋਇਆ ਕਰਾ ਦਾਂਗੇ ਮਾਨਤਾਨ।
ਬਾਕੀ ਮੌਕੇ ਤੇ ਕਰਵਾ ਦੋਗੇ?
ਹਾਂ, ਮਾਨਤਾਨ ਕਰਾ ਦਾਂਗੇ।
ਕ੍ਰਿਸਟਾ ਦੀ ਸਭ ਤੋਂ ਖਾਸ ਗੱਲ ਇਹੀ ਹੈ ਕਿ ਰੀਸੇਲ ਅੱਛੀ ਹੈ, ਮੇਨਟੇਨੈਂਸ ਨਹੀਂ ਹੈ।
ਰੀਸੇਲ ਭਾਈ ਪੈਸਾ ਵਸੂਲ ਕਾਰ ਹੈ। ਜਿੰਨੀ ਕੁ ਤੁਸੀਂ ਸਾਲ ਚ ਚਲਾਣੀ ਹੈ, ਟਾਇਰਾਂ ਦੇ ਪੈਸੇ ਘਟਦੇ ਤੁਹਾਡੇ, ਹੋਰ ਤੇ ਕੋਈ ਪੈਸੇ ਨਹੀਂ ਘਟਦੇ।
ਬਿਲਕੁਲ ਜੀ। ਤੇ ਭਾਜੀ ਸਾਡੇ ਲਈ ਫੇਰ ਲਿਆਇਆ ਹੈ mercedes ML
2000 ML ਭਾਜੀ, 2018 ਮਾਡਲ ਹੈ।
2018 ਮਾਡਲ, 2015 ਮਾਡਲ ਦੀ mercedes ML।
ਸੌਰੀ, 2015 ਮਾਡਲ। ਹਾਂਜੀ, 2015 model ਹੈ, ਬਹੁਤ ਨਵੀਂ ਐਕਸਟਰਾ ਕਾਰ ਹੈ।
ਭਾਜੀ, ਲਾਸਟ ਟਾਈਮ ਆਪਾਂ ਗ੍ਰੇ ਔਰ ਵਾਈਟ ਕਲਰ ਦੇ ਆਪਸ਼ਨ ਕਵਰ ਕੀਤੇ ਸੀਗੇ, ਇਹ ਕੋਈ ਹੋਰ ਆਪਸ਼ਨ ਲੈ ਕੇ ਆਏ ਤੁਸੀਂ?
ਹਾਂਜੀ, ਇਹ ਆਪਸ਼ਨ ਹੋਰ ਹੈ ਜੀ।
ਆ ਤੁਸੀਂ ਦੇਖ ਸਕਦੇ ਹੋ ਕਾਰ ਦਾ ਇੰਟੀਰੀਅਰ, ਕੁਛ ਇੱਦਾਂ ਦਾ ਇੰਟੀਰੀਅਰ ਹੈ। ਹਨੀ ਭਾਜੀ, ਪ੍ਰਾਈਸ ਕੀ ਹੈ ਕਾਰ ਦਾ?
ਭਾਜੀ, ਇਹ ਤੁਹਾਨੂੰ ਕਾਰ ਮਿਲ ਜਾਏਗੀ 18.5 ਲੱਖ ਰੁਪਏ ਦੀ।
ਕਿੰਨੇ ਦੀ ਮਿਲ ਜਾਏਗੀ ਕਾਰ ਆਪਾਂ ਨੂੰ ਇਹ?
18 ਲੱਖ 50 ਹਜ਼ਾਰ ਦੀ ਤੁਹਾਨੂੰ ਕਾਰ ਲੈ ਦਾਂਗੇ। ਨਵੀਂ ਲੈਣ ਜਾਓਗੇ, 90 ਲੱਖ ਰੁਪਏ ਖਰਚ ਕੇ ਆਓਗੇ।
ਨਵੀਂ ਲੈਣ ਜਾਓਗੇ, 90 ਲੱਖ ਰੁਪਏ ਖਰਚ ਕੇ ਆਓਗੇ।
ਭਾਈ, 2019 ਮਾਡਲ MG ਲੈ ਕੇ ਆਏ ਆ। ਜਿਹੜੇ ਮੇਰੇ ਵੀਰਾਂ ਨੇ ਸ਼ੋਰੂਮ ਜਾਣਾ ਨਾ, ਇੱਕ ਵਾਰੀ ਗੁਰੂ ਨਾਨਕ ਮੋਟਰ ਦੀ ਵਿਜ਼ਿਟ ਕਰੋ, ਤੁਹਾਡਾ ਬਹੁਤ ਜ਼ਿਆਦਾ ਫਾਇਦਾ ਕਰਾ ਦਾਂਗੇ। ਨਵੀਂ ਨਾਲੋਂ ਨੁਕਸਾਨ ਹੋਣ ਤੋਂ ਤੁਹਾਡਾ ਬਚਾਵਾਂਗੇ ਆਪਾਂ। ਤੁਸੀਂ ਕਾਰ ਦੇਖੋ ਆ ਕੇ, ਬਿਲਕੁਲ ਸ਼ੋਰੂਮ ਕਾਰ ਹੈ। ਜੇ ਨਵੀਂ ਲੈਣ ਜਾਓਗੇ, ਪੈਸੇ ਵਾਧੂ ਖਰਚ ਕੇ ਆਓਗੇ ਤੁਸੀਂ, ਇੱਥੇ ਤੁਹਾਡਾ ਬਹੁਤ ਜ਼ਿਆਦਾ ਬਚਾਅ ਹੋ ਜਾਏਗਾ।
ਪੱਕੀ ਗੱਲ ਹੈ ਭਾਜੀ?
ਮੈਂ ਕਿਹਾ ਨਜ਼ਾਰਾ ਆ ਜਾਏਗਾ ਭਾਈ, ਜਿਹੜਾ ਆਏਗਾ ਲੈ ਕੇ ਜਾਏਗਾ। ਜਿੰਨੇ ਪੈਸੇ ਘਟਣੇ ਸੀ ਘਟਾਤੇ ਆਪਾਂ।
ਤੇ ਭਾਜੀ, ਫਿਰ ਰੇਟ ਵੀ ਇਦਾਂ ਨਾ ਦੱਸਿਓ ਕਿ ਸਾਡੇ ਕਸਟਮਰਸ ਖੁਸ਼ ਹੋ ਜਾਣ ਔਰ ਫਟਾਫਟ ਗੁਰੂ ਨਾਨਕ ਮੋਟਰ ਆ ਕੇ ਕਾਰ ਲੈ ਜਾਣ।
ਭਾਈ, ਰੇਟ ਦਊਂਗਾ ਇੱਕੋ, ਫਿਰ ਰੇਟ ਘੱਟ ਨਹੀਂ ਹੋਊਗਾ।
ਹਾਂਜੀ,
ਰੇਟ ਇੱਕੋ ਫਾਈਨਲ ਪ੍ਰਾਈਸ ਦਊਂਗਾ ਤੁਹਾਨੂੰ, 11,50,000 ਰੁਪਏ ਦੀ MG Hector 2019 diesel.
11,50,000 ਦੀ MG Hector,
11,50,000 ਦੀ, ਮੈਂ ਕੈਮਰੇ ਤੇ ਕਹਿ ਰਿਹਾ। ਉਹਦਾ ਕਾਰ ਤੁਸੀਂ ਲੈਣ ਜਾਓਗੇ ਮਾਰਕੀਟ 'ਚ, ਉਹ ਆਮ ਕਿਸੇ ਡੀਲਰਾਂ ਕੋਲ ਪਤਾ ਕਰ ਲਓ, 14-15 ਲੱਖ ਤੋਂ ਘੱਟ ਕੋਈ ਡਿਮਾਂਡ ਨਹੀਂ ਕਰੇਗਾ। ਮੈਂ ਤੁਹਾਨੂੰ 11,50,000 ਰੁਪਏ ਦੀ ਕਾਰ ਦੇ ਦਾਂਗਾ।
ਪੱਕੀ ਗੱਲ ਹੈ?
ਮੈਂ ਕਿਹਾ ਨਜ਼ਾਰਾ ਭਾਜੀ, ਪੱਕਾ।
Diesel model.
ਮੈਂ ਕਿਹਾ ਜਿਹੜਾ ਲੈ ਕੇ ਜਾਏਗਾ ਯਾਦ ਕਰੇਗਾ ਕਾਰ। ਗੁਰੂ ਨਾਨਕ ਮੋਟਰ ਤੇ ਚਾਰ ਬੰਦਿਆਂ ਨੂੰ ਦੱਸੂਗਾ ਮੈਂ ਕਾਰ ਪਰਚੇਜ਼ ਕੀਤੀ ਹੈ ਤੇ ਮੇਰਾ ਬਹੁਤ ਜ਼ਿਆਦਾ ਫਾਇਦਾ ਕਰਾਇਆ ਉਹਨਾਂ ਨੇ।
ਦੋਸਤੋ, ਭਾਜੀ ਨੇ ਔਨ ਕੈਮਰਾ ਕਿਹਾ, ਤੁਸੀਂ ਸੁਣ ਲਿਆ ਹੈ। ਆਗੇ ਨੈਗੋਸ਼ੀਏਸ਼ਨ ਵਾਲਾ ਦੇਖੋ, ਭਾਈ ਨੇ ਪੁਆਇੰਟ ਹੀ ਖਤਮ ਕਰਤਾ। ਭਾਈ ਨੇ ਯੈਸ ਨੋ ਪ੍ਰਾਈਸ ਦੱਸਤਾ ਹੈ।
ਹਾਂ ਭਾਜੀ, ਇਹ 11.5 ਲੱਖ ਰੁਪਏ ਟੂ the point ਕਾਰ ਲੈ ਕੇ ਦਾਂਗੇ ਤੁਹਾਨੂੰ।
19 model MG Hector, white colour, diesel car, Ludhiana number.
diesel. ਹਾਂਜੀ, ਫੇਰ ਵੀ ਕੋਈ ਮਾਨਤਾਨ ਹੋ ਸਕਿਆ ਜ਼ਰੂਰ ਕਰਾ ਦਾਂਗੇ ਹੋਰ।
ਬਹੁਤ ਵਧੀਆ ਭਾਜੀ, ਔਰ ਲੋਨ ਵੀ ਨਾਲ ਕਰਾ ਕੇ ਦੋਗੇ?
ਹਾਂਜੀ ਭਾਈ, ਲੋਨ ਫੈਸਿਲਿਟੀ ਪੂਰੀ ਦੇਵਾਂਗੇ। 2019 ਮਾਡਲ ਹੈ, ਮੇਰੇ ਹਿਸਾਬ ਨਾਲ ਪੂਰੇ ਪੂਰੇ ਪੇਮੈਂਟ ਦਾ ਲੋਨ ਕਰਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ।
ਬਹੁਤ ਵਧੀਆ ਜੀ।
ਭਾਈ, ਇਹ Thar 2023 model, petrol.
ਇਹ ਪੈਟਰੋਲ ਥਾਰ ਹੈ?
ਹਾਂਜੀ, 2023 ਹੈ। ਚੱਲੀ ਮੈਂ ਦੇਖ ਦੇਣਾ ਮੀਟਰ, ਮੈਂ ਦੇਖਿਆ ਨਹੀਂ ਕਿੰਨੀ ਚੱਲੀ, ਥੋੜੀ ਚੱਲੀ ਹੋਏਗੀ ਕਿਉਂਕਿ ਬ੍ਰਾਂਡ ਨਿਊ ਕਾਰ ਹੈ।
ਬਹੁਤ ਵਧੀਆ ਭਾਜੀ, ਔਰ ਨੰਬਰ ਲੋਕਲ jalandhar ਦਾ ਨੰਬਰ ਹੈ, ਬੈਨੀਫਿਟ ਹੈ ਪੂਰਾ।
ਲੋਕਲ jalandhar ਦਾ, ਫਸਟ ਓਨਰ, ਨਵੀਂ ਕਾਰ, ਕੋਈ ਸਕ੍ਰੈਚ ਨਹੀਂ ਕਾਰ ਤੇ, ਬਿਲਕੁਲ ਬ੍ਰਾਂਡ ਨਿਊ, ਆਟੋਮੈਟਿਕ ਭਾਜੀ ਨਾਲੇ।
Brand new automatic.
ਹਾਂਜੀ, ਮੈਟਿੰਗ ਮੂਟਿੰਗ ਸਭ ਕੁਝ ਹੋਈ ਪਈ, ਤੁਹਾਨੂੰ ਕੁਝ ਵੀ ਕਰਾਉਣਾ ਨਹੀਂ। ਸੀਟਾਂ ਦੇ ਲੈ ਪੋਲੋਥੀਨ ਵੀ ਨਹੀਂ ਉਤਰੇ।
ਇਹ ਭਾਜੀ 4x2 ਹੈ ਨਾ?
ਹਾਂਜੀ।
ਆ ਦੇਖ ਲਓ ਕਾਰ ਦੀ ਕੰਡੀਸ਼ਨ, ਵਧੀਆ ਕਾਰ ਹੈ। ਸੀਟ ਕਵਰ ਦੇਖ ਲਓ, ਪੈਟਰੋਲ ਕਾਰ ਹੈ, ਜਿਨ੍ਹਾਂ ਨੇ ਪੈਟਰੋਲ ਰੱਖਣੀ ਹੈ।
ਹਾਂਜੀ
ਵੈਸੇ ਦੱਸਣਾ ਚਾਹੂੰਗਾ, ਪੈਟਰੋਲ ਥਾਰ ਮਿਲਦੀ ਨਹੀਂ ਹੈ।
ਭਾਈ, ਪੈਟਰੋਲ ਡੀਜ਼ਲ ਸੇਮ ਤੇ ਰੇਟ ਹੈ। ਜਿਹਨੇ ਪੈਟਰੋਲ ਦਾ ਸ਼ੌਂਕ ਪੂਰਾ ਕਰਨਾ, ਪੈਟਰੋਲ ਦਾ ਕਰਦੇ, ਜਿਹਨੇ ਡੀਜ਼ਲ ਦਾ ਕਰਨਾ, ਡੀਜ਼ਲ ਦਾ ਕਰ ਲੇ।
ਪੈਟਰੋਲ
ਵਿਜ਼ਿਟ ਕਰੋ, ਤੁਹਾਨੂੰ ਦੋਨੋਂ ਫੈਸਿਲਿਟੀਆਂ ਦੇ ਦਾਂਗੇ। ਇਹ 'ਚ 23 ਮਾਡਲ 'ਚ ਤੁਹਾਨੂੰ ਡੀਜ਼ਲ ਵੀ ਦੇ ਦਾਂਗੇ, 21 ਮਾਡਲ 'ਚ ਵੀ ਦੇ ਦਾਂਗੇ। ਠੀਕ ਹੈ ਜੀ। ਜੇ ਤੁਹਾਨੂੰ ਪੈਟਰੋਲ ਚਾਹੀਦੀ, ਪੈਟਰੋਲ ਵੀ ਮਿਲ ਜਾਏਗੀ। ਪੈਟਰੋਲ ਤਾਂ ਤੁਹਾਡੇ ਕੋਲ ਖੜੀ ਹੈ, ਡੀਜ਼ਲ ਆ ਖੜੀ ਹੈ।
ਬਹੁਤ ਵਧੀਆ।
ਜਿਹੜੀ ਤੁਹਾਡੀ ਆਪਸ਼ਨ ਹੋਏਗੀ, ਪੂਰੀ ਕੀਤੀ ਜਾਏਗੀ। ਭਾਈ, ਸਾਡੀ ਲੋਕੇਸ਼ਨ ਹੈਗੀ ਹੈ ਨੀਅਰ BMC ਚੌਂਕ ਦੇ ਨਾਲ, ਸਿਵਲ ਲਾਈਨ, ਆਪੋਜ਼ਿਟ ਹੰਸਰਾਜ ਸਟੇਡੀਅਮ ਦੇ ਸਾਹਮਣੇ ਗੁਰੂ ਨਾਨਕ ਮੋਟਰ ਆਪਣਾ ਐਡਰੈਸ ਹੈ ਜੀ। ਠੀਕ ਹੈ ਜੀ। ਫੋਨ ਨੰਬਰ ਸਾਡਾ ਡਿਸਪਲੇ 'ਤੇ ਆ ਰਿਹਾ, 9646777007। ਠੀਕ ਹੈ ਜੀ। ਵਿਜ਼ਿਟ ਕਰੋ ਗੁਰੂ ਨਾਨਕ ਮੋਟਰ jalandhar ਤੇ। ਤੁਸੀਂ ਸਟਾਕ ਦੇਖ ਲਿਆ ਸਾਡਾ ਤੇ ਬਾਕੀ ਤੁਹਾਨੂੰ ਫਾਈਨਾਂਸ ਫੈਸਿਲਿਟੀ ਸਾਰੀ ਪੂਰੀ ਦੇਵਾਂਗੇ।
ਤਾਂ ਦੋਸਤੋ, ਹਨੀ ਭਾਈ ਨੇ ਤੁਹਾਨੂੰ ਸਾਰੀ ਗੱਡੀਆਂ ਦਾ ਸਟਾਕ ਦਿਖਾਤਾ ਹੈ, ਸਾਰੀ ਗੱਡੀਆਂ ਦੇ ਲੋਨ ਫੈਸਿਲਿਟੀ ਬਾਰੇ ਦੱਸਤਾ ਹੈ। ਆਪਸ਼ਨ ਬਹੁਤ ਸਾਰੇ ਅਵੇਲੇਬਲ ਹੈ, ਫਟਾਫਟ ਆਓ, ਫਟਾਫਟ ਲੈ ਕੇ ਜਾਓ। ਇਸੇ ਦੇ ਨਾਲ ਸਾਡੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਛੇ ਅੱਛੇ ਆਪਸ਼ਨ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਅੱਜ ਦਾ ਵੀਡੀਓ ਕਰਦੇ ਹਾਂ ਆਪਾਂ ਇੱਥੇ ਐਂਡ। ਬਹੁਤ ਜਲਦ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ।